ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਬਾਬਾ ਬੁੱਢਾ ਸਾਹਿਬ ਜੀਓ, ਤੁਸੀਂ ਜਾਣਾ ਸੱਚਖੰਡ ਨੂੰ ਚਲੇ ਜਾਇਓ, ਪਰ ਪਹਿਲਾਂ ਮੈਨੂੰ ਵੱਡਿਆਂ ਗੁਰਾਂ ਦੀ ਕੋਈ ਗੱਲ ਸੁਣਾਓ, ਗੁਰੂ ਨਾਨਕ ਤੋਂ ਲੈ ਕੇ। ਤੱਕੀਏ ਜਰਾ ਪਿਆਰ ਨਾਲ ਦੋਵੇਂ ਜਣੇ ਇੱਕ ਦੂਜੇ ਨੂੰ। ਆਹ ਹੀ ਮੈਂ ਕਵਿਤਾ ਕਹਿਣੀ ਹੈ, ਬਾਬਾ ਬੁੱਢਾ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਕਿਵੇਂ ਗੁਰੂ ਗੁਰਾਂ ਦੇ ਬਚਨ ਹੈ, ਕਿਉਂ ਸੁਣੋ।
ਬਾਬਾ ਬੁੱਢਾ ਜੀ ਬਿਲਾਸ ਕਰ ਰਹੇ ਪਿਆਰ ਦੇ, ਨਾਲ ਧੀਰਜ ਸੁਣਨ ਵਾਲੀ ਸੰਸਾਰ ਦੇ, ਨਾਲ ਧੀਰਜ ਦੇ ਸੁਣਨ ਵਾਲੀ ਸੰਸਾਰ ਦੇ।
ਉਹ ਬਾਣੀ ਸ਼ਾਂਤ ਰਸ ਉਚਰੀ ਪਿਆਰੇ ਭਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਉਹ ਰੱਬੀ ਰੂਪ ਨਿਰੰਕਾਰ ਦਾ ਧਰਤ ਤੇ ਆਇਆ ਸੀ, ਚੱਪੂ ਨਾਮ ਦਾ ਦਾਤੇ ਜਗਤ ਤਰਾਇਆ ਸੀ, ਚੱਪੂ ਨਾਮ ਦਾ ਦਾਤੇ ਜਗਤ ਤਰਾਇਆ ਸੀ।
ਉਹ ਪੂਰੇ ਮਾਲਕ ਦੇ ਭੇੜ ਕੇ ਹਰਾਤੇ ਸਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਬਾਬੇ ਥਾਪਿਆ ਨਗਰ ਕਰਤਾਰਪੁਰ ਜੀ, ਜੋਤ ਆਪਣੀ ਚੋ ਥਾਪ ਦਿੱਤਾ ਦੂਜਾ ਗੁਰ ਜੀ, ਜੋਤ ਆਪਣੀ ਚ ਥਾਪ ਦਿੱਤਾ ਦੂਜਾ ਗੁਰ ਜੀ।
ਉਹ ਜਿਵੇਂ ਚਾਨਣ ਚਿਰਾਗ ਨੂੰ ਮਿਲੇ ਚਿਰਾਗ ਨਾ, ਹਾਂ ਮਿਲੇ ਚਿਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਫੇਰ ਜਗੀਆਂ ਖਡੂਰ ਸਾਹਿਬ ਨੂਰੀ ਜੋਤਾਂ ਨੇ, ਗੁਰੂ ਲੱਭ ਲਿਆ ਹਮਾਯੂ ਦੇ ਸਹੀ ਸਰੋਤਾਂ ਨੇ, ਗੁਰੂ ਲੱਭ ਲਿਆ ਹਮਾਯੂ ਦੇ ਸਹੀ ਸਰੋਤਾਂ ਨੇ।
ਓ ਸ਼ਾਹੀ ਹਾਰੀ ਟਿਕਰਾ ਕੇ ਗੁਰਾਂ ਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਪਿਆਰ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਪਿਆਰ ਨਾ।
ਓ ਤੀਜੇ ਪਾਤਸ਼ਾਹ ਦਾ ਵੱਡਾ ਪ੍ਰਤਾਪ ਫੈਲਿਆ, ਭਿੰਨ ਭੇਤ ਨੂੰ ਮੁਕਾ ਕੇ ਵੱਡਾ ਜਸ ਲੈ ਲਿਆ, ਭਿੰਨ ਭੇਤ ਨੂੰ ਮੁਕਾ ਕੇ ਵੱਡਾ ਜਸ ਲੈ ਲਿਆ।
ਓ ਪੈਣ ਸੰਗਤ ਪੰਗਤ ਤਾਈਂ ਦਿੱਤਾ ਦਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਥਾਪ ਮੰਜੀਆਂ ਗੁਰਾਂ ਨੇ ਗੱਲ ਕੀਤੀ ਕਾਰ ਦੀ, ਵਿੱਚ ਦੇਸ਼ ਪਰਦੇਸ਼ ਸਿੱਖੀ ਪ੍ਰਚਾਰ ਦੀ, ਵਿੱਚ ਦੇਸ਼ ਪਰਦੇਸ਼ ਸਿੱਖੀ ਪ੍ਰਚਾਰ ਦੀ।
ਓਏ ਹੱਥੋਂ ਅਕਬਰ ਗਵਾਇਆ, ਹੱਥੋਂ ਅਕਬਰ ਗਵਾਇਆ ਸੇਵਾ ਦਾ ਸੁਹਾਗ ਨਾ। ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਚੌਥੇ ਪਾਤਸ਼ਾਹ ਬੁਲੰਦ ਸੋਢੀ ਸੁਲਤਾਨ ਜੀ, ਅੱਖਾਂ ਗਿੱਲੀਆਂ ਵੈਰਾਗ ਵਿੱਚ ਸਦਾ ਜਾਣ ਜੀ, ਅੱਖਾਂ ਗਿੱਲੀਆਂ ਵੈਰਾਗ ਵਿੱਚ ਸਦਾ ਜਾਣ ਜੀ।
ਓ ਨਹਾ ਕੇ ਹੋਏ ਸੀ ਹੰਸ ਕੋਈ ਰਿਆ ਕਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਤੁਸਾਂ ਤੱਕਿਆ ਪਿਆਰ ਵੱਡੇ ਗੁਰਦੇਵ ਦਾ ਵੀ, ਵੱਡੇ ਗੁਰਦੇਵ ਦਾ, ਬੇੜਾ ਬੰਨੇ ਲਾਤਾ ਜਿੰਨਾ ਸ਼ਹਿਰੀ ਬਲਦੇਵ ਦਾ, ਬੇੜਾ ਬੰਨੇ ਲਾਤਾ ਜਿੰਨਾ ਸ਼ਹਿਰੀ ਬਲਦੇਵ ਦਾ।
ਓ ਮੱਥਾ ਧਰਮ ਲਈ ਲਗਾਇਆ ਜਿੰਨਾ ਚੰਦੂ ਨਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ,
ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।